ਹੈਲੋ ਜੀ, ਮੈਂ ਤੁਹਾਡੀ ਸੋਨੀਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਅੱਜ ਦੇ ਮੁੱਦੇ ਤੇ ਗੱਲ ਕਰਨਾ ਚਾਹੁੰਦੀ ਆ ਪੰਜਾਬ ਬਾਰੇ। ਤੇ ਪੰਜਾਬ ਦੇ ਵਿੱਚ ਕਹਿਣ ਦੇ ਆ ਕਿ ਬਈਏ ਆਪਾਂ ਬਾਹਰ ਕੱਢਣੇ ਆ, ਠੀਕ ਹੈ ਜੀ। ਤੇ ਬਈਏ ਆਪਾਂ ਆਪਾਂ ਆਪਣੇ ਪੰਜਾਬ ਚੋਂ ਬਾਹਰ ਕੱਢਣੇ ਆ, ਸਾਰੇ ਵੀਰ ਕਹਿਣ ਡੇ ਆ। ਚਲੋ ਜੋ ਵੀ ਵੀਰ ਆ, ਸਾਰੇ ਕਹਿਣ ਡੇ ਆ, ਤੇ ਵਧੀਆ ਗੱਲ ਵੀ ਆ ਪੰਜਾਬ ਚੋਂ ਆਪਣੇ ਬਈਏ ਬਾਹਰ ਜਾਣ। ਆ ਕਿੰਨੇ ਦਿਨਾਂ ਦੀ ਇਹ ਗੱਲ ਬਹੁਤ ਜ਼ਿਆਦਾ ਮਤਲਬ ਵਾਇਰਲ ਹੋਣ ਡਈ ਆ ਇਹ ਚੀਜ਼ਾਂ ਵੀ ਆਪਾਂ ਪੰਜਾਬ ਦੇ ਵਿੱਚੋਂ ਬਈਏ ਬਾਹਰ ਕੱਢਣੇ ਆ, ਤਾਂ ਕੱਢਣੇ ਵੀ ਚਾਹੀਦੇ ਆ। ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਨੇ ਗੰਦ ਪਾਇਆ ਪਿਆ ਭਈਆਂ ਨੇ, ਤੇ ਇਹਨਾਂ ਨੂੰ ਕੱਢਣਾ ਵੀ ਚਾਹੀਦਾ ਵਾ। ਤੇ ਜੇ ਅੱਜ ਇਹ ਚੀਜ਼ਾਂ ਵੇਖੀਆਂ ਜਾਣ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਨਾ ਇਹਨਾਂ ਭਈਆਂ ਨੇ। ਤੇ ਹਜੇ ਵੀ ਆਪਾਂ ਕੱਢਣ ਦਾ ਨਾਂ ਲੈਂਦੇ ਆ ਤੇ ਕਈ ਕਿੰਨਾ ਕੁਝ ਕਰੀ ਜਾਣ ਡੇ ਆ, ਕੋਈ ਕੰਧਾਂ ਢਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਕਰਨ ਤਾਂ ਸਾਡੇ ਪੰਜਾਬ ਦਾ ਹੀ ਨੁਕਸਾਨ ਡੇ ਆ। ਜੇ ਅੱਜ ਸਾਡੇ ਪੰਜਾਬ ਦੇ ਵਿੱਚ ਇਹ ਕੁਛ ਕਰਨ ਡੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੀ ਕਰਨਗੇ? ਠੀਕ ਆ ਜੀ। ਇੱਕ ਸਾਡੀਆਂ ਸਰਕਾਰਾਂ ਗੰਦੀਆਂ, ਠੀਕ ਆ, ਆਪਣੇ ਤੇ ਸਿੱਧੀ ਗੱਲ ਆ। ਇੱਕ ਸਾਡੀਆਂ ਸਰਕਾਰਾਂ ਗੰਦੀਆਂ ਜਿਨ੍ਹਾਂ ਨੇ ਇਹਨਾਂ ਦੀਆਂ ਇੱਧਰ ਵੋਟਾਂ ਬਣਾਈਆਂ, ਕਣਕਾਂ ਲਾਈਆਂ ਪਈਆਂ, ਰਾਸ਼ਨ ਲਾਏ ਪਏ ਇਹਨਾਂ ਦੇ, ਠੀਕ ਆ। ਪੰਜਾਬੀ ਵਿਚਾਰੇ ਜਾ ਜਾ ਕੇ ਵਿਚਾਰੇ ਕੋਈ ਕਿਤੇ ਕੰਮ ਕਰਨ ਡਿਆ, ਕੋਈ ਕਿਤੇ ਕੰਮ ਕਰਨ ਡਿਆ, ਤੇ ਇਹ ਟੌਰ ਨਾਲ ਪੰਜਾਬ ਦੇ ਵਿੱਚ ਰਾਜ ਕਰਨ ਡੇ ਓ, ਠੀਕ ਆ ਜੀ। ਪੰਜਾਬੀ ਤਾਂ ਉਹਨਾਂ ਦੇ ਭਈਏ ਬਣੇ ਪਏ ਆ, ਠੀਕ ਆ ਜੀ। ਜੇ ਕਹੀਏ ਤਾਂ ਫਿਰ ਇਹਨਾਂ ਗੱਲਾਂ ਦਾ ਲੋਕਾਂ ਨੂੰ ਲੱਗਦਾ ਵੱਟ ਵੀ ਇਹ ਕਹਿੰਦੇ ਕਿਉਂ ਆ। ਅਸੀਂ ਲੋਕ ਇਹਨਾਂ ਦੇ ਗੁਲਾਮ ਬਣੇ ਪਏ ਆ, ਉਹ ਸਾਡੇ ਗੁਲਾਮ ਨਹੀਂ ਹੈਗੇ। ਅਸੀਂ ਲੋਕ ਉਹਨਾਂ ਦੇ ਗੁਲਾਮ ਆ ਭਈਆਂ ਦੇ, ਠੀਕ ਆ ਜੀ। ਤੇ ਇਹ ਇਹ ਗੱਲ ਸੋਚੀ ਜਾਏ ਤਾਂ ਸੋਚਣ ਵਾਲੀ ਹੈ ਵੀ ਬਹੁਤ ਜ਼ਿਆਦਾ ਵਾ। ਇੱਕ ਤਾਂ ਸਾਡੀਆਂ ਸਰਕਾਰਾਂ ਮਰੀਆਂ ਪਈਆਂ ਵਾ, ਮਰ ਗਈਆਂ ਸਾਡੀਆਂ ਸਰਕਾਰਾਂ, ਠੀਕ ਹੈ। ਪੰਜਾਬ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੂੰ ਐਂਟਰੀ ਦਿੰਦੇ, ਠੀਕ ਹੈ। ਐਂਟਰੀ ਤੋਂ ਬਾਅਦ ਪਹਿਲਾਂ ਤਾਂ ਉਹ ਰਹਿੰਦੇ ਸੀ ਕਿਤੇ ਮੋਟਰਾਂ ਮਾਟਰਾਂ ਤੇ, ਤਾਂ ਹੁਣ ਰਹਿੰਦੇ ਉਹ ਘਰਾਂ ਦੇ ਵਿੱਚ। ਘਰਾਂ 'ਚ ਕਿਸੇ ਦਾ ਕਤਲ ਕਰਤਾ, ਕਿਸੇ ਦਾ ਕੁਛ ਕਰਤਾ, ਕਿਸੇ ਦਾ ਕੁਛ ਕਰਤਾ, ਠੀਕ ਹੈ ਜੀ। ਜਦੋਂ ਦੇ ਘਰਾਂ 'ਚ ਰਹਿਣ ਲੱਗੇ ਉਦੋਂ ਦੀ ਇਹਨਾਂ ਨੇ ਸਾਰਾ ਸਾਰਾ ਪੰਜਾਬ ਦਾ ਮਾਹੌਲ ਚਾਲ ਖਰਾਬ ਕਰਤਾ ਭਈਆਂ ਨੇ, ਠੀਕ ਹੈ ਜੀ। ਤੇ ਇਹ ਗੱਲ ਤੋਂ ਆਪਾਂ ਸਾਰਿਆਂ ਨੂੰ ਸੋ ਕਹਿਣਾ ਚਾਹੁੰਦੇ ਵੀਰਾਂ ਨੂੰ, ਭੈਣਾਂ ਨੂੰ, ਕਿ ਇਹਨਾਂ ਨੂੰ ਜਿੰਨਾ ਵੀ ਸਾਡੇ ਵੀਰਾਂ ਦਾ, ਪੰਜਾਬੀਆਂ ਦਾ ਜ਼ੋਰ ਲੱਗਦਾ ਵਾ, ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਕੱਢਿਆ ਜਾਵੇ, ਇਹਨਾਂ ਨੂੰ ਕੱਢਿਆ ਜਾਵੇ, ਨਹੀਂ ਤੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਖਰਾਬੀ ਕਰਨੀ ਆ, ਠੀਕ ਆ ਜੀ। ਇੱਕ ਸਾਡੀਆਂ ਸਰਕਾਰਾਂ ਇਦਾਂ ਦੀਆਂ, ਇਹਨਾਂ ਨੇ ਇਹਨਾਂ ਦੀਆਂ ਵੋਟਾਂ ਬਣਾਤੀਆਂ, ਇਹਨਾਂ ਦੇ ਰਾਸ਼ਨ ਕਾਰਡ ਬਣਾਤੇ, ਪੰਜਾਬੀਆਂ ਨੂੰ ਨਾ ਤਾਂ ਕਣਕ ਮਿਲਦੀ, ਕਿਸੇ ਕਿਸੇ ਨੂੰ ਮਿਲਦੀ, ਉਹ ਕਿਸੇ ਕਿਸੇ ਨੂੰ ਤਾਂ ਮਿਲਦੀ ਨਹੀਂ, ਠੀਕ ਆ। ਮੇਰਾ ਖੁਦ ਕਾਰਡ ਨਹੀਂ ਬਣਿਆ ਹੋਇਆ, ਠੀਕ ਆ ਜੀ, ਮੇਰਾ ਖੁਦ ਕਾਰਡ ਨਹੀਂ ਬਣਿਆ, ਮੈਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਤੇ ਉਹ ਇੱਧਰ ਰਾਜ ਕਰਦੇ ਪਏ ਆ ਬਈਏ, ਠੀਕ ਆ ਜੀ। ਇੱਧਰ ਬਈਏ ਰਾਜ ਕਰਦੇ, ਅਸੀਂ ਲੋਕਾਂ ਦੇ ਘਰਾਂ ਦੀਆਂ ਗੁਲਾਮੀਆਂ ਕਰਦੇ, ਪੋਚੇ ਲਾਉਂਦੇ ਆ, ਤੇ ਇਹ ਲੋਕ ਰਾਜ ਕਰਦੇ ਸਾਡੇ ਸਾਡੇ ਪੰਜਾਬ ਦੇ ਵਿੱਚ ਆ ਕੇ ਰਾਜ ਕਰਦੇ, ਬੇਆਣੀਆਂ ਤੇ ਬੇਆਣੀਆਂ ਤੇ ਬਈਏ, ਠੀਕ ਆ ਜੀ। ਸਾਡੇ ਪੰਜਾਬ ਦੇ ਵਿੱਚ ਇਹ ਰਾਜ ਕਰਨ ਡੇ ਆ, ਤੇ ਅਸੀਂ ਲੋਕ ਅਸੀਂ ਲੋਕ ਇਹਨਾਂ ਲੋਕਾਂ ਦੇ ਭਿਖਾਰੀ ਬਣੇ ਪਏ ਆ। ਹਰ ਚੀਜ਼ ਅਸੀਂ ਇਹਨਾਂ ਕੋਲ ਲੈ ਕੇ ਖਾਂਦੇ ਆ ਵੇਚਣ ਵਾਲੀ, ਠੀਕ ਆ। ਪੰਜਾਬੀ ਦੀ ਰੇਹੜੀ ਲੱਗੇ ਹੋਊਗੀ, ਆਪਾਂ ਉੱਥੋਂ ਚੀਜ਼ ਨਹੀਂ ਲਵਾਂਗੇ, ਖਾਸ ਕਰਕੇ ਆਪਾਂ ਉੱਥੋਂ ਚੀਜ਼ ਨਹੀਂ ਲਵਾਂਗੇ। ਆਪਾਂ ਚੀਜ਼ ਕਿੱਥੋਂ ਲਵਾਂਗੇ? ਬਈਆਂ ਦੇ ਕੋਲ। ਬਈਏ ਬਹੁਤ ਵਧੀਆ ਬਣਾਉਂਦੇ। ਬਈਏ ਭਾਵੇਂ ਸਾਡੇ ਪੰਜਾਬ ਦੇ ਵਿੱਚ ਜ਼ਹਿਰ ਪਾ ਕੇ ਦੇਣਾ, ਅਸੀਂ ਉਹ ਵੀ ਖਾਈ ਜਾਣੀ। ਗੰਦੇ ਹੱਥਾਂ ਨਾਲ ਬਣਾਉਂਦੇ, ਆਪਾਂ ਉਹ ਵੀ ਖਾਈ ਜਾਣੀ। ਇਹ ਚੀਜ਼ਾਂ ਨੂੰ ਬੰਦ ਕਰੋ, ਬੰਦ ਕਰੋ। ਇਹਨਾਂ ਚੀਜ਼ਾਂ ਦੇ ਪਿੱਛੇ ਨਾ ਲੱਗੋ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢੋ, ਫੇਰ ਹੀ ਮੇਰੇ ਵੀਰ, ਮੇਰੀਆਂ ਭੈਣਾਂ ਸੇਫ ਰਹਿ ਸਕਦੀਆਂ, ਆਉਣ ਵਾਲੇ ਸਾਡੇ ਬੱਚੇ ਸੇਫ ਰਹਿ ਸਕਦੇ ਆ। ਹੁਣ ਉਹ ਛੋਟੇ ਜਿਹੇ ਬੱਚੇ ਨੂੰ ਮਾਰਿਆ ਵਾ, ਉਸ ਬੱਚੇ ਦਾ ਕੋਈ ਕਸੂਰ ਨਹੀਂ ਜਿੰਨਾ ਉਹਨੂੰ ਜ਼ੁਲਮ ਕੀਤਾ ਉਹਨਾਂ। ਠੀਕ ਹੈ ਜੀ, ਉਸ ਬੱਚੇ ਦਾ ਕਸੂਰ ਨਹੀਂ ਆ। ਜੇ ਉਸ ਛੋਟੇ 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 ਬੱਚਿਆਂ ਨਾਲ ਇੰਨਾ ਵੈਰ ਰੱਖ ਸਕਦੇ ਆ, ਤਾਂ ਸਾਡੇ ਨਾਲ ਕਿਉਂ ਨਹੀਂ ਉਹ ਵੈਰ ਰੱਖਦੇ ਹੋਣਗੇ ਜੀ? ਆਪਾਂ ਹੀ ਉਹਨਾਂ ਨੂੰ ਇੰਨਾ ਪੈਸਾ ਵਟਾਉਣ ਵਾਲੇ, ਸਾਡੇ ਪੰਜਾਬ ਦੇ ਵਿੱਚੋਂ ਪੈਸਾ ਵੱਟ ਕੇ ਲੈ ਕੇ ਜਾਂਦੇ ਆ, ਆਪਣੇ ਘਰ ਬਾਹਰ ਚਲਾਉਂਦੇ, ਆਪਣੇ ਟੱਬਰ ਪਾਲਦੇ, ਤਾਂ ਸਾਡੇ ਪੰਜਾਬੀਆਂ ਦਾ ਲਹੂ ਨਹਾਈ ਜਾਂਦੇ ਇਹ ਲੋਕ। ਠੀਕ ਆ, ਬਈਏ ਲੋਕ ਸਾਡੇ ਪੰਜਾਬੀਆਂ ਨੂੰ ਮਾਰਨ ਤੇ ਤੁਲੇ, ਅਸੀਂ ਇਹਨਾਂ ਦੀਆਂ ਸਪੋਰਟਾਂ ਕਰਦੇ ਤੇ ਇਹ ਸਾਨੂੰ ਹੀ ਮਾਰਨ ਤੇ ਤੁਲੇ ਆ। ਤੇ ਮੈਂ ਸੋ ਸਾਰੇ ਵੀਰਾਂ ਨੂੰ ਇਹੋ ਗੱਲ ਕਹਿਣਾ ਚਾਹੁੰਦੀ ਵੀ ਥੋੜ੍ਹਾ ਜਿਹਾ ਧਿਆਨ ਦਿਓ ਆਪਣੇ ਪੰਜਾਬ ਵੱਲ, ਜਿੰਨੇ ਵੀ ਮੇਰੇ ਵੀਰ ਆ ਧਿਆਨ ਦਿਓ। ਆਪਾਂ ਵੀ ਧੀਆਂ ਭੈਣਾਂ ਵਾਲੇ ਆ, ਆਪਣੇ ਵੀ ਬੱਚੇ ਆ ਛੋਟੇ ਛੋਟੇ। ਸਾਡੇ ਬੱਚੇ ਘਰਾਂ ਦੇ ਵਿੱਚ ਸੇਫ ਨਹੀਂ ਹੈਗੇ, ਬਾਹਰ ਵੀ ਸੇਫ ਨਹੀਂ ਹੈਗੇ। ਤੇ ਆਪਾਂ ਆਪਣੇ ਪੰਜਾਬ ਵੱਲ ਸਾਰੇ ਜਣੇ ਧਿਆਨ ਦਈਏ। ਬਹੁਤ ਜ਼ਿਆਦੀਆਂ ਜਦੋਂ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ, ਸੋ ਬੜਾ ਦੁੱਖ ਹੁੰਦਾ ਵਾ। ਤੇ ਯਾਨੀ ਕਿ ਇਸ ਚੀਜ਼ਾਂ ਦੇ ਵੱਲ ਆਪਾਂ ਗੌਰ ਕਰੀਏ ਤੇ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਚੀਜ਼ਾਂ ਵੇਖ ਵੇਖ ਕੇ ਕਿ ਸਾਡੇ ਪੰਜਾਬ ਦੇ ਨਾਲ ਬਣਨ ਕੀ ਡਿਆ ਵਾ, ਬਣਨ ਕੀ ਡਿਆ ਸਾਡੇ ਪੰਜਾਬ ਦੇ ਨਾਲ, ਹੋਣ ਕੀ ਡਿਆ ਵਾ। ਇਹਨਾਂ ਦੇ ਮਾਰ ਮਾਰ ਕੇ ਛਿੱਤਰ ਇਹਨਾਂ ਨੂੰ ਕੱਢੀਏ ਪੰਜਾਬ ਤੋਂ ਬਾਹਰ, ਇਹਨਾਂ ਦੇ ਵਾ ਇਹਨਾਂ ਦੇ ਸਿਰ ਦੇ ਵਾਲ ਲਾਹ ਦਈਏ, ਇਹਨਾਂ ਦੇ ਮਾਰੀਏ ਛਿੱਤਰ ਸਿਰ 'ਚ, ਇਹਨਾਂ ਨੂੰ ਗੰਜੇ ਕਰ ਕਰਕੇ ਮੂੰਹ ਤੇ ਕਾਲੋ ਲਾ ਲਾ ਕੇ ਭਈਆਂ ਨੂੰ ਬਾਹਰ ਕੱਢ ਕੇ ਇਹਨਾਂ ਦੇ ਕਾਲੋ ਮਲੋ, ਛਿੱਤਰ ਮਾਰੋ ਇਹਨਾਂ ਦੇ ਸਿਰ 'ਚ, ਇਹਨਾਂ ਦੇ ਜੁੱਤੀਆਂ ਦਾ ਹਾਰ ਪਾ ਕੇ ਬਾਹਰ ਕੱਢੋ ਇਹਨਾਂ ਗੰਦਿਆਂ ਭਈਆਂ ਨੂੰ। ਠੀਕ ਆ, ਇਹ ਚੌਲ ਖਾਣੀ ਜਾਤ ਜਿਹੜੀ, ਇਹ ਨਹੀਂ ਕਿਸੇ ਦੀ ਬਣਦੀ। ਠੀਕ ਆ ਵੀਰ ਜੀ, ਇਹ ਕਿਸੇ ਦੀ ਨਹੀਂ ਬਣਦੀ। ਜਿੰਨੇ ਸੋ ਮੇਰੇ ਵੀਰ ਆ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਆ ਕਿ ਇਹ ਬਈਏ ਜਾਤ ਸਾਡੇ ਨਹੀਂ ਬਣਦੇ, ਇਹਨਾਂ ਦੇ ਜੁੱਤੀਆਂ ਦਾ ਹਾਰ ਚਾਹੀਦਾ ਹੀ ਚਾਹੀਦਾ। ਕੁਛ ਸਾਡੀਆਂ ਸਰਕਾਰਾਂ ਨੂੰ ਵੀ ਇਹ ਚੀਜ਼ਾਂ ਦਾ ਚਾਹੀਦਾ। ਅੱਜ ਜ਼ੁਲਮ ਹੋਣ ਡਿਆ ਤਾਂ ਕਿਹਦੀ ਵਜ੍ਹਾ ਨਾਲ ਹੋਣ ਡਿਆ? ਸਾਡੀਆਂ ਸਰਕਾਰਾਂ ਦੀ ਵਜ੍ਹਾ ਨਾਲ। ਸਾਡੀਆਂ ਸਰਕਾਰਾਂ ਸਭ ਕੁਝ ਕਰਾਉਣ ਡਈਆਂ। ਠੀਕ ਹੈ ਜੀ, ਹੋਰ ਕਿਤੇ ਆਪਾਂ ਜਾਂਦੇ ਹਾਂ, ਐਦਾਂ ਸਾਨੂੰ ਖੁੱਲ੍ਹੀ ਐਂਟਰੀ ਨਹੀਂ ਆ ਕਿ ਆਪਾਂ ਕਿਸੇ ਪੰਜਾਬ 'ਚ ਇੱਦਾਂ ਵੜ ਜਾਈਏ। ਇਹਨਾਂ ਦੇ ਪੰਜਾਬ 'ਚ ਹੀ ਤੁਸੀਂ ਜਾ ਕੇ ਵੇਖ ਲਓ ਕਿੰਨਾ ਕੁ ਚੰਗਾ ਸਮਝਦੇ ਸਾਨੂੰ। ਠੀਕ ਆ ਜੀ, ਇਹ ਸਾਡੇ ਪੰਜਾਬਾਂ ਦੇ ਵਿੱਚ ਆ ਕੇ ਰਾਜ ਕਰਨ ਡੇ ਬਈਏ ਆ ਜਾਂ ਇਹਨਾਂ ਦੀਆਂ ਵਾਈਫ ਆ, ਇਹ ਸਾਰੀਆਂ ਆਪਣੇ ਪੰਜਾਬ ਦੇ ਵਿੱਚ ਰਾਜ ਕਰਨ ਡਈਆਂ, ਤਾਂ ਸਾਡੀਆਂ ਔਰਤਾਂ ਵਿਚਾਰੀਆਂ ਗੁਲਾਮੀ ਕਰਨ ਡੀਆਂ ਅੱਜ ਵੀ। ਠੀਕ ਹੈ ਜੀ, ਇਹ ਰਾਜ ਕਰਨ ਡੀਆਂ, ਦੁਕਾਨਾਂ ਪਾ ਪਾ ਕੇ ਟੌਰ ਨਾਲ ਅਗਲੀਆਂ ਐਸ਼ ਮਾਰਨ ਡੀਆਂ। ਸਾਡੇ ਲੋਕ ਬਚਤ ਕਰਾਉਣ ਡੇ ਇਹਨਾਂ ਦੀ, ਤਾਂ ਸਾਡੇ ਲੋਕਾਂ ਦੇ ਲਹੂ ਨਹਾਈ ਜਾਂਦੇ, ਸਾਡੀਆਂ ਔਲਾਦਾਂ ਨੂੰ ਇੱਦਾਂ ਕਰਨ ਡੇ ਜੇ। ਇਸ ਗੱਲ ਦਾ ਬਹੁਤ ਜ਼ਿਆਦਾ ਮੈਂ ਵਿਰੋਧ ਕਰਦੀ ਹਾਂ ਇਸ ਚੀਜ਼ ਦਾ, ਤੇ ਮੈਨੂੰ ਬਹੁਤ ਜ਼ਿਆਦਾ ਇਸ ਬਈਆਂ ਤੋਂ ਨਫ਼ਰਤ ਆ, ਨਫ਼ਰਤ। ਸਾਡੇ ਪੰਜਾਬ ਦੇ ਵਿੱਚੋਂ ਬਈਏ ਨਹੀਂ ਰਹਿਣੇ ਚਾਹੀਦੇ ਤਾਂ ਨਹੀਂ ਰਹਿਣੇ ਚਾਹੀਦੇ। ਜਿੱਥੋਂ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ, ਮੇਰੇ ਵੀਰ ਸਾਰੇ ਸੁਣੋ ਕਿ ਇਹਨਾਂ ਤੋਂ ਸਖਤ ਨਫ਼ਰਤ ਕਰੋ, ਆਪਣੇ ਬੱਚਿਆਂ ਦੇ ਆਸ-ਪਾਸ ਵੀ ਇਹਨਾਂ ਨੂੰ ਘੁੰਮਣ ਨਾ ਦਿਓ। ਜੇ ਕਿਸੇ ਸੌ ਵੀਰ ਦੇ ਘਰੇ ਰਹਿੰਦੇ ਆ ਤਾਂ ਕੱਢ ਦਿਓ, ਠੀਕ ਆ। ਕੋਈ ਮੇਰਾ ਕਿਸਾਨ ਵੀਰ ਆ, ਉਹਦੇ ਘਰੇ ਵੀ ਭਈਏ ਰਹਿੰਦੇ ਆ ਕਿਰਾਏ ਤੇ, ਤੇ ਇਹਨੂੰ ਕੱਢ ਦਿਓ ਇਹਨਾਂ ਭਈਆਂ ਨੂੰ। ਇਹਨਾਂ ਭਈਆਂ ਨੇ ਬਹੁਤ ਬਰਬਾਦੀ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸੇ ਨਾਲ ਨਾ ਇੱਦਾਂ ਦਾ ਉਹ ਘਟਨਾ ਵਾਪਰੇ, ਠੀਕ ਆ, ਜਿੱਦਾਂ ਦੀ ਵਾਪਰੀ ਆ। ਸਾਡੇ ਪੰਜਾਬ ਦੇ ਵਿੱਚ ਹੋਣ ਹੀ ਬੜਾ ਕੁਛ ਡਿਆ ਵਾ, ਸਾਡੇ ਪੰਜਾਬ ਦੇ ਨਾਲ ਧੱਕਾ ਹੋਣ ਡਿਆ, ਜਮਾਂ ਹੀ ਧੱਕਾ ਹੋਣ ਡਿਆ। ਤੇ ਮੈਂ ਕਹਿਣਾ ਚਾਹੁੰਦੀ ਕਿ ਜਿੰਨੇ ਵੀ ਮੇਰੇ ਜਿੰਨੇ ਵੀ ਵੀਰ ਨਿਹੰਗ ਵੀਰ ਆ ਜਾਂ ਮੇਰੇ ਪੰਜਾਬੀ ਵੀਰ ਜੋ ਵੀ ਆ, ਸਾਰੇ ਰਲ ਮਿਲ ਕੇ ਸਾਰੇ ਇਸ ਹਿੱਸੇ ਤੇ ਸਹਿਯੋਗ ਦਈਏ, ਰਲ ਮਿਲ ਕੇ ਸਾਰੇ ਜਣੇ ਇਹਨਾਂ ਨੂੰ ਕੱਢਣ ਲਈ ਤਿਆਰ ਹੋਈਏ, ਤਾਂ ਫੇਰ ਹੀ ਇਹਨਾਂ ਨੇ ਸਾਡੇ ਪੰਜਾਬ ਚੋਂ ਬਾਹਰ ਜਾਣਾ ਵਾ। ਇਹਨਾਂ ਨੇ ਬਣਾ ਲਏ ਇੱਥੇ ਘਰ ਪੱਕੇ ਘਰ, ਥਾਂ ਲੈ ਲਏ, ਘਰ ਪੱਕੇ ਬਣਾ ਲਏ। ਸਰਕਾਰਾਂ ਨੇ ਥਾਂ ਦਿੱਤੇ, ਸਰਕਾਰਾਂ ਨੇ ਪਲਾਟ ਦਿੱਤੇ ਇਹਨਾਂ ਨੂੰ, ਪੱਕੇ ਘਰ ਬਣਾ ਕੇ ਅਗਲੇ ਬਹਿ ਗਏ। ਤਾਂ ਸਾਡੇ ਵਰਗੇ ਸਾਡੇ ਵਰਗੇ ਇਹਨਾਂ ਦੇ ਨਾਲ ਕੰਮ ਕਰਦੇ ਫਿਰਦੇ, ਦਿਹਾੜੀਆਂ ਲਾਉਂਦੇ ਫਿਰਦੇ, ਠੀਕ ਆ ਜੀ। ਇਸ ਕਰਕੇ ਆਪਾਂ ਸੌ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦੇ ਵੀ ਇਹਨਾਂ ਵੱਲ ਧਿਆਨ ਦਈਏ। ਜੇ ਸਾਡੀਆਂ ਸਰਕਾਰਾਂ ਨਹੀਂ ਚੰਗੀਆਂ, ਅਸੀਂ ਖੁਦ ਕੁਛ ਨਾ ਕੁਛ ਕਰੀਏ ਸਾਰੇ ਵੀਰ, ਠੀਕ ਹੈ ਜੀ। ਆਪਾਂ ਸਾਰੇ ਇਹਨਾਂ ਵਾਸਤੇ, ਆਪਣੇ ਪੰਜਾਬ ਵਾਸਤੇ ਕਰੀਏ। ਜੇ ਸਾਡੀਆਂ ਸਰਕਾਰਾਂ ਨਹੀਂ ਚੰਗੀਆਂ, ਅਸੀਂ ਖੁਦ ਆਪਣੇ ਆਪ ਲਈ ਜੀਏ। ਤੇ ਇਹ ਸਰਕਾਰਾਂ ਨੇ ਤੇ ਇਹੀ ਤਮਾਸ਼ੇ ਲਾਉਂਦੇ ਰਹਿਣੇ ਤੇ ਇਹ ਲੱਗਦੇ ਰਹਿਣੇ ਤੇ ਲੱਗਣ ਵੀ ਡਏ ਆ, ਠੀਕ ਆ ਜੀ। ਇੰਨੇ ਚਿਰਾਂ ਦੀਆਂ ਸਰਕਾਰਾਂ ਕਿੱਥੇ ਸੀ? ਠੀਕ ਆ, ਜਦੋਂ ਸਾਡੇ ਨਵੇਂ ਨਵੇਂ ਭਈਏ ਪੰਜਾਬਾਂ ਚ ਆਉਂਦੇ ਸੀ, ਉਦੋਂ ਵੀ ਸਿੱਧੇ ਲੰਘਦੇ ਸੀ, ਤਾਂ ਹੁਣ ਵੀ ਸਿੱਧੇ ਹੀ ਸਾਡੇ ਪੰਜਾਬ ਦੇ ਵਿੱਚ ਐਂਟਰੀ ਕਰਦੇ ਆ, ਠੀਕ ਆ ਜੀ। ਕਿਤੇ ਵੀ ਆਪਾਂ ਚੱਲ ਜਾਂਦੇ ਆ ਤੇ ਸਾਨੂੰ ਜ਼ਿਆਦਾਤਰ ਭਈਏ ਵੇਖਣ ਨੂੰ ਮਿਲਦੇ ਆ, ਭਈਆਂ ਦੀਆਂ ਰੇਹੜੀਆਂ ਵੇਖਣ ਨੂੰ ਮਿਲਦੀਆਂ, ਭਈਆਂ ਦੀਆਂ ਦੁਕਾਨਾਂ ਵੇਖਣ ਨੂੰ ਮਿਲਦੀਆਂ, ਤੇ ਸਾਡੇ ਪੰਜਾਬੀ ਵੀਰਾਂ ਦੀ ਟਾਮੀ ਟਾਮੀ ਰੇਹੜੀ ਲੱਭੇਗੀ। ਤਾਂ ਹਜੇ ਤੱਕ ਸੋ ਮੈਂ ਕਈ ਵੀਰ ਇਹੋ ਜਿਹੇ ਵੀ ਵੇਖੇ, ਹਜੇ ਤੱਕ ਭਈਆਂ ਦੀਆਂ ਰੇਹੜੀਆਂ ਤੱਕ ਵੀ ਲਾਉਂਦੇ ਆ, ਮੈਂ ਖੁਦ ਵੇਖੇ ਆ, ਹਜੇ ਤੱਕ ਭਈਆਂ ਦੀਆਂ ਰੇਹੜੀਆਂ ਲਵਾਉਂਦੇ। ਉਹਨਾਂ ਵੀਰਾਂ ਨੂੰ ਮੈਂ ਕਹਿਣਾ ਚਾਹੁੰਦੀ, ਮੈਂ ਸੁਨੇਹਾ ਲਾਉਣਾ ਚਾਹੁੰਦੀ ਕਿ ਵੀਰੇ ਬੱਸ ਕਰੋ, ਸਾਡੇ ਪੰਜਾਬ ਨਾਲ ਬਹੁਤ ਖਿਲਾਰ ਖਿਲਵਾੜ ਹੋ ਗਿਆ ਵਾ, ਬੱਸ ਕਰੋ ਬਾਈ, ਇੱਦਾਂ ਨਾ ਕਰੋ, ਇਹਨਾਂ ਨੂੰ ਹਟਾਓ ਸਗੋਂ, ਇਹਨਾਂ ਨੂੰ ਸਾਡੇ ਪੰਜਾਬ ਦੇ ਵਿੱਚੋਂ ਬਾਹਰ ਕੱਢੋ, ਇਹਨਾਂ ਨੂੰ ਰੇਹੜੀਆਂ ਨਾ ਲਵਾਓ, ਇਹਨਾਂ ਨੂੰ ਬਾਹਰ ਕੱਢੋ। ਕਈ ਵੀਰ ਕਹਿ ਦਿੰਦੇ ਕੋਈ ਗੱਲ ਨਹੀਂ, ਵਿਚਾਰੇ ਗਰੀਬ ਆ। ਗਰੀਬ ਨਹੀਂ ਹੈਗੇ, ਇਹਨਾਂ ਨੇ ਸਾਡੇ ਪੰਜਾਬ ਨੂੰ ਗਰੀਬ ਬਣਾਤਾ ਵਾ, ਇਹ ਗਰੀਬ ਨਹੀਂ ਹੈਗੇ। ਜੇ ਗਰੀਬ ਹੋਣ ਨਾ ਤੇ ਸਾਡੇ ਅੱਗੇ ਅੱਖਾਂ ਨਾ ਕੱਢਣ, ਸਾਡੇ ਪੰਜਾਬ ਦੇ ਅੱਗੇ ਅੱਖਾਂ ਨਾ ਕੱਢਣ। ਇਹ ਸਾਡੇ ਨਾਲ ਹੀ ਲੜਾਈਆਂ ਲੜਦੇ ਆ, ਠੀਕ ਆ ਜੀ। ਜਦੋਂ ਵੀ ਮੁਸੀਬਤ ਆਉਂਦੀ ਸਾਡੇ ਪੰਜਾਬ ਤੇ ਹੀ।